ਗਾਇਕੀ ਚੋਂ, ਇਸ ਪੱਤਰਕਾਰੀ 'ਚ ਜੋ ਸਾਨੂੰ ਪੈਸੇ ਆਉਂਦੇ ਆ, ਉਸ ਪੈਸੇ ਨਾਲ ਅਸੀਂ ਰੋਟੀ ਖਾਂਦੇ ਆ। ਜਦੋਂ ਮੈਂ ਉਹ ਰੋਟੀ ਖਾਊਂਗਾ, ਉਹ ਪੈਦਾ ਕਿਹਨੇ ਕਰਕੇ ਦਿੱਤੀ ਮੈਨੂੰ?
ਹਾਂਜੀ,
ਇਸ ਅੰਨਦਾਤੇ ਨੇ, ਕਿਸਾਨ ਨੇ। ਐਤਕੀ ਤਾਂ ਕਹਿਣ ਆਇਆ ਕਿਸਾਨ ਵੀ ਭਾਈ ਦਿੱਲੀ ਵਾਲਿਓ, ਤੁਸੀਂ ਸਾਨੂੰ ਲਿਖ ਕੇ ਇੱਕ ਕਮਿਟਮੈਂਟ ਕੀਤੀ ਹੈ, ਲਿਖ ਕੇ ਵਾਅਦੇ ਕੀਤੇ ਆ ਸਾਡੇ ਨਾਲ, ਉਹਨਾਂ ਨੂੰ ਲਾਗੂ ਕਰੋ। ਸਾਡੀ ਛੇਵੀਂ ਪਾਤਸ਼ਾਹੀ ਨੇ ਸਾਡੇ ਕੋਲੇ ਕਹਿ ਲਓ ਵੀ ਸਕੂਨ ਲਈ ਜਾਂ ਵੈਰਾਗ ਲਈ ਸਾਡੇ ਕੋਲ ਕੀਰਤਨ ਸੀ। ਆ ਤਗੜੀ ਹੋ ਜਾ ਦਿੱਲੀਏ, ਤਗੜੀ ਹੋ ਜਾ ਦਿੱਲੀਏ, ਮੁੜ ਪੰਜਾਬ ਨੇ ਆਉਣਾ ਏ। ਦੂਜੀ ਵਾਰੀ ਦੁੱਗਣਾ ਜੋਸ਼ ਨਾਲ ਖੜਾ ਹਰਿਆਣਾ ਏ। ਆ ਤਗੜੀ ਹੋ ਜਾ ਦਿੱਲੀਏ। ਬੈਰੀਗੇਡ ਵੀ ਤੋੜਾਂਗੇ, ਇਹਨਾਂ ਦੇ ਹੰਕਾਰ ਵੀ ਤੋੜਾਂਗੇ।
ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਦਿੱਲੀ ਦੇ ਉੱਤੇ ਕੂਚ ਕਰਨ ਜਾ ਰਹੇ ਨੇ ਕਿਸਾਨ। ਦੇਖੋ ਤੁਸੀਂ ਕਿੱਦਾਂ ਟਰੈਕਟਰ ਟਰਾਲੀਆਂ ਭਰ ਕੇ ਸ਼ੰਭੂ ਬਾਰਡਰ ਦੇ ਉੱਤੇ ਖੜ ਗਏ ਨੇ। ਸਿੰਘੂ ਬਾਰਡਰ ਤੇ ਪਹੁੰਚਣਗੇ, ਸ਼ੰਭੂ ਬਾਰਡਰ ਤੇ ਹੀ ਬਹੁਤ ਵੱਡੀ ਬੈਰੀਕੇਡਿੰਗ ਕੀਤੀ ਗਈ ਹੈ। ਉੱਥੇ ਹੀ ਸਾਡੇ ਵੀਰ ਸਰਬੰਸ ਪ੍ਰਤੀਕ ਜੀ ਸਿੰਗਰ, ਜੋ ਕਿ ਹਮੇਸ਼ਾ ਹੀ ਕਿਸਾਨੀ ਲਈ ਚੰਗੇ ਗੀਤ ਲੈ ਕੇ ਵੀ ਆਉਂਦੇ ਰਹੇ ਨੇ, ਕੱਲੇ ਗੀਤ ਹੀ ਨਹੀਂ ਸੰਘਰਸ਼ ਜਾ ਕੇ ਖੜਦੇ ਵੀ ਨੇ। ਅੱਜ ਵੀ ਦੇਖੋ ਜਦੋਂ ਕਿਸਾਨਾਂ ਨੇ ਪਹੁੰਚਣਾ ਸੀ ਤੇ ਸਾਡੇ ਵੀਰ ਪਹਿਲਾਂ ਹੀ ਆ ਕੇ ਨਾ ਮੋਢੇ ਦੇ ਮੋਢਾ ਨਾਲ ਲਾ ਕੇ ਟਰੈਕਟਰ ਲੈ ਕੇ ਖੜੇ ਹੋਏ ਨੇ ਨਾਲ, ਕੀ ਕਹਿੰਦੇ ਨੇ ਆਪਾਂ ਨਾਲ ਬੈਰੀਕੇਡਿੰਗ ਤੋੜਾਂਗੇ ਔਰ ਉਸੇ ਤਰ੍ਹਾਂ ਗੀਤਾਂ ਨਾਲ ਆਪਣੇ ਦੋਸ਼ ਆਪਣੇ ਲੋਕਾਂ ਦੇ ਵਿੱਚ ਜੋਸ਼ ਭਰ ਰਹੇ ਆ। ਦੇਖਿਆ ਜਾਏ ਤੇ ਸਰਬੰਸ ਪ੍ਰਤੀਕ ਜੀ ਇੱਕ ਬਹੁਤ ਸੋਹਣੇ ਸਿੰਗਰ ਵੀ ਨੇ ਤੇ ਬਹੁਤ ਹੀ ਚੰਗੇ ਇੱਕ ਜੁਝਾਰੂ ਸੰਘਰਸ਼ੀ ਯੋਧੇ ਵੀ ਨੇ, ਕਿਸਾਨ ਵੀ ਨੇ। ਤੇ ਗੱਲਬਾਤ ਕਰਦੇ ਹਾਂ ਵੀਰ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਵੀ ਤੁਸੀਂ ਆਪਾਂ ਦੇਖਿਆ ਕਿਸਾਨੀ ਲਈ ਗੀਤ ਕੱਢਦੇ ਰਹੇ ਹੋ, ਅੱਜ ਵੀ ਤੁਸੀਂ ਪਹਿਲਾਂ ਆ ਕੇ ਖੜ ਗਏ ਹੋ, ਜੇ ਬੈਰੀਕੇਡ ਟੁੱਟੇ ਵੀ ਨਹੀਂ, ਕਿਸਾਨ ਪਹੁੰਚੇ ਵੀ ਨਹੀਂ, ਕੀ ਕਹਿਣਾ ਚਾਹੋਗੇ ਇਸ ਬਾਰੇ, ਇਸ ਜਜ਼ਬੇ ਬਾਰੇ?
ਦੇਖੋ, ਆਪਾਂ ਕੋਈ ਵੀ ਬੰਦਾ ਗੱਲ ਕਰਦਾ ਹੈ, ਮਤਲਬ ਜਦੋਂ ਬੱਚਾ ਜਵਾਨ ਹੋ ਜਾਂਦਾ ਉਹਨੂੰ ਇਹੀ ਕਿਹਾ ਜਾਂਦਾ ਵੀ ਤੂੰ ਆਪਣੀ ਰੋਜ਼ੀ ਰੋਟੀ ਕਮਾਉਣ ਲੱਗ ਜਾ।
ਹਾਂਜੀ।
ਰੋਜ਼ੀ ਉਹਦਾ ਕੰਮ ਹੁੰਦਾ, ਜਿਵੇਂ ਤੁਹਾਡਾ ਪੱਤਰਕਾਰੀ ਕੰਮ ਹੈ, ਮੇਰਾ ਗਾਇਕੀ ਕੰਮ ਹੈ।
ਹਾਂਜੀ।
ਇਸ ਗਾਇਕੀ ਚੋਂ, ਇਸ ਪੱਤਰਕਾਰੀ ਚੋਂ ਜੋ ਸਾਨੂੰ ਪੈਸੇ ਆਉਂਦੇ ਆ, ਉਸ ਪੈਸੇ ਨਾਲ ਅਸੀਂ ਰੋਟੀ ਖਾਂਦੇ ਆ, ਫਿਰ ਇਹਨੂੰ ਕਿਹਾ ਜਾਂਦਾ ਰੋਜ਼ੀ ਰੋਟੀ।
ਓਕੇ।
ਹੁਣ ਮੈਂ ਕੰਮ ਤਾਂ ਕਰ ਰਿਹਾ ਗਾਇਕੀ ਦਾ, ਚਲੋ ਵਧੀਆ। ਹੁਣ ਉਸ ਪੈਸੇ ਨਾਲ ਜਦੋਂ ਮੈਂ ਉਹ ਰੋਟੀ ਖਾਊਂਗਾ, ਉਹ ਪੈਦਾ ਕਿਹਨੇ ਕਰਕੇ ਦਿੱਤੀ ਮੈਨੂੰ?
ਹਾਂਜੀ,
ਇਸ ਅੰਨਦਾਤੇ ਨੇ, ਕਿਸਾਨ ਨੇ।
ਬਿਲਕੁਲ।
ਅੱਜ ਕਿਸਾਨ ਸੜਕ ਤੇ ਹੈ, ਕੋਈ ਸ਼ੌਂਕ ਨੂੰ ਨਹੀਂ ਹੈ, ਕੋਈ ਵਿਹਲਾ ਨਹੀਂ ਹੈ ਕਿਸਾਨ ਜੀ।
ਹਾਂਜੀ,
ਕਣਕ ਬੀਜੀ ਹੋਈ ਹੈ, ਉਹਦੇ ਉਹਦੇ ਤੇ ਆਪਣਾ ਰੇਹ ਵੀ ਪਾਉਣੀ ਹੈ, ਹੋਰ ਉਹਦੇ ਪਾਣੀ ਵੀ ਦੇਣਾ ਸਮੇਂ ਸਿਰ, ਮੌਸਮ ਦੇ ਹਿਸਾਬ ਨਾਲ ਪਿੱਛੇ ਗੜੇਮਾਰੀ ਹੋਈ ਆ, ਉਹਦਾ ਵੀ ਧਿਆਨ ਰੱਖਣਾ।
ਅੱਛਾ ਜੀ।
ਉਹ ਵਿਹਲਾ ਥੋੜ੍ਹਾ ਨਾ ਵੀ ਇੱਥੇ ਆ ਗਿਆ, ਕੋਈ ਗੱਲ ਹੋਊਗੀ ਤਾਂ ਹੀ ਆਇਆ।
ਹਾਂਜੀ।
ਹੁਣ ਜੇ ਆਪਾਂ ਉਸ ਗੱਲ ਨੂੰ ਜਾਂਚੀਏ ਵੀ ਕਿਹੜੀ ਗੱਲ ਤੋਂ ਆਇਆ ਉਹ, ਇਹ ਕੀ ਕਰਨ ਆਇਆ। ਐਤਕੀ ਕਿਸਾਨ ਮੰਗ ਨਹੀਂ ਮੰਗਣ ਆਇਆ, ਉਹ ਇਹ ਮੰਗ ਮੰਗਣ ਨਹੀਂ ਆਇਆ ਕੁਝ ਵੀ। ਐਤਕੀ ਤਾਂ ਕਹਿਣ ਆਇਆ ਕਿਸਾਨ ਵੀ ਭਾਈ ਦਿੱਲੀ ਵਾਲਿਓ, ਤੁਸੀਂ ਸਾਨੂੰ ਲਿਖ ਕੇ ਇੱਕ ਕਮਿਟਮੈਂਟ ਕੀਤੀ ਹੈ, ਲਿਖ ਕੇ ਵਾਅਦੇ ਕੀਤੇ ਆ ਸਾਡੇ ਨਾਲ, ਉਹਨਾਂ ਨੂੰ ਲਾਗੂ ਕਰ ਦਿਓ।
ਅੱਛਾ ਜੀ।
ਸਿਰਫ ਇੰਨੀ ਗੱਲ ਹੀ ਹੋਈ ਹੈ।
ਬਿਲਕੁਲ।
ਤੇ ਫੇਰ ਅਸੀਂ ਕਿੱਦਾਂ ਪਿੱਛੇ ਰਹਿ ਜਾਈਏ?
ਆਉਣਾ ਪਊਗਾ, ਡਟ ਕੇ ਆਵਾਂਗੇ, ਸਾਡਾ ਸੰਘਰਸ਼ ਹੈ, ਜ਼ਰੂਰ ਆਵਾਂਗੇ ਜੀ ਇੱਥੇ।
ਫਿਰ ਵੀਰ ਜੀ, ਕਿਵੇਂ ਕਿ- ਕਿਹੋ ਜਿਹੇ ਗੀਤ ਕੱਢਿਆ ਤੁਸੀਂ ਵੀ ਜਿਹੜਾ ਕਿਸਾਨਾਂ ਦੇ ਜੋਸ਼ ਭਰਨ ਲਈ?
ਦੇਖੋ, ਜਿਹੜੇ ਇਹ ਸਾਡੀ ਸੰਗੀਤ ਹੈ, ਇਹ ਇਹਦੇ ਵਿੱਚ ਕਹਿ ਲਈਏ ਵੀ ਸੰਘਰਸ਼ਾਂ ਦੇ ਨਾਲ ਬਹੁਤ ਵੱਡਾ ਇਹਦਾ ਸ- ਸਾਥ ਹੈ, ਇਹਦਾ ਸੰਯੋਗ ਹੈ।
ਹਾਂਜੀ।
ਸਾਡੀ ਛੇਵੀਂ ਪਾਤਸ਼ਾਹੀ ਨੇ ਸਾਡੇ ਕੋਲੇ ਕਹਿ ਲਓ ਵੀ ਸਕੂਨ ਲਈ ਜਾਂ ਵੈਰਾਗ ਲਈ ਸਾਡੇ ਕੋਲ ਕੀਰਤਨ ਸੀ।
ਹਾਂਜੀ।
ਬਾਬੇ ਨਾਨਕ ਦਾ ਦਿੱਤਾ ਹੋਇਆ ਸਾਡੇ ਕੋਲ ਕੀਰਤਨ ਸੀ, ਪਰ ਛੇਵੀਂ ਪਾਤਸ਼ਾਹੀ ਕਹਿੰਦੇ ਵੀ ਹੁਣ ਜੰਗਾਂ ਦਾ ਵੇਲਾ, ਜੰਗਾਂ ਦੇ ਵਿੱਚ ਸਕੂਨ ਦੇ ਨਾਲ ਨਾਲ ਵੀਰ ਰਸ ਵੀ ਚਾਹੀਦਾ, ਜੋਸ਼ ਚਾਹੀਦਾ।
ਬਿਲਕੁਲ।
ਫਿਰ ਉਹਨੇ ਢਾਡੀ ਵਾਰਾਂ ਲੈ ਕੇ ਆਂਦੀਆਂ ਜੀ, ਉਹਨਾਂ ਨੇ ਲੈ ਕੇ ਆਂਦੀਆਂ ਨਾ।
ਅੱਛਾ ਜੀ।
ਹੁਣ ਉਹੀ ਲਈ ਤੇ ਮੈਂ ਉਹਨਾਂ ਦੇ ਜਿਹੜੇ ਉਸ ਟਾਈਮ ਦੇ ਢਾਡੀ ਸੀ ਜਾਂ ਉਸ ਟਾਈਮ ਦੇ ਗਵੱਈਏ ਸੀ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਦਾ ਇੱਕ ਕਣ ਬਰਾਬਰ ਵੀ ਨਹੀਂ ਹੈ, ਪਰ ਫਿਰ ਵੀ ਉਹਨਾਂ ਲੀਹਾਂ ਤੇ ਤੁਰਦੇ ਹੋਏ ਵੀ ਯਾਰ ਜਦੋਂ ਆਪਾਂ ਸੰਘਰਸ਼ ਦੇ ਵਿੱਚ ਆ ਗਏ, ਜਦੋਂ ਜੰਗ ਦੇ ਮੈਦਾਨ 'ਚ ਆ ਗਏ, ਸਾਡੇ ਲਈ ਤਾਂ ਹੁਣ ਇਹੀ ਜੰਗ ਹੈ।
ਬਿਲਕੁਲ ਬਿਲਕੁਲ।
ਤਾਂ ਫਿਰ ਆਪਾਂ ਜੋਸ਼ ਭਰਾਂਗੇ। ਤਾਂ ਉਹ ਮੈਂ ਗੱਲ ਲਿਖੀ ਹੈ ਕਿ ਸੁਣ ਸਾਡੇ ਜੈਕਾਰੇ ਚਾਅ ਜਿਹਾ ਚੜ੍ਹਿਆ ਮੈਦਾਨਾਂ ਨੂੰ, ਵੀ ਮੈਦਾਨ ਵੀ ਸੁੰਨੇ ਜੇ ਹੋ ਗਏ ਸੀ ਨਾ, ਤੇ ਚਾਰ ਸਾਲ ਹੋ ਗਏ ਸੀ, ਤਿੰਨ ਤਿੰਨ ਚਾਰ ਸਾਲ ਹੋ ਗਏ, ਸੁੰਨੇ ਜੇ ਹੋ ਗਏ ਸੀ ਮੈਦਾਨ, ਹੁਣ ਇਹਨੂੰ ਵੀ ਚਾਅ ਜਿਹਾ ਚੜ੍ਹ ਗਿਆ ਇਹੀ, ਕਿਉਂਕਿ ਇਹ ਧਰਤੀ ਉਹੀ ਹੈ। ਕਿ ਸੁਣ ਸਾਡੇ ਜੈਕਾਰੇ ਚਾਅ ਜਿਹਾ ਚੜ੍ਹਿਆ ਮੈਦਾਨਾਂ ਨੂੰ, ਓਏ ਹਲਕੇ ਵਿੱਚ ਨਾ ਲੈ ਲਈਂ ਤੂੰ ਸਾਡੇ ਐਲਾਨਾਂ ਨੂੰ, ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਹੁਣ ਫਿਰ ਤੋਂ ਹੋ ਗਈ ਏ, ਕਰੋ ਤਿਆਰੀ ਧਰਨੇ ਦੇ ਲਈ ਮੁੜ ਤੋਂ ਜਾਣਾ ਏ, ਆ ਤਗੜੀ ਹੋ ਜਾ ਦਿੱਲੀਏ, ਤਗੜੀ ਹੋ ਜਾ ਦਿੱਲੀਏ, ਮੁੜ ਪੰਜਾਬ ਨੇ ਆਉਣਾ ਏ, ਦੂਜੀ ਵਾਰੀ ਦੁੱਗਣਾ ਜੋਸ਼ ਨਾਲ ਖੜਾ ਹਰਿਆਣਾ ਏ, ਆ ਤਗੜੀ ਹੋ ਜਾ ਦਿੱਲੀਏ। ਸੋ
ਮਤਲਬ ਕਿ ਹੁਣ ਕੀ ਬੈਰੀਕੇਡ ਤੋੜੋਗੇ, ਅੱਗੇ ਵਧੋਗੇ?
ਤੋ ਬੈਰੀਕੇਡ ਵੀ ਤੋੜਾਂਗੇ, ਇਹਨਾਂ ਦੇ ਹੰਕਾਰ ਵੀ ਤੋੜਾਂਗੇ, ਦੋ- ਦੋਨੇ ਚੀਜ਼ਾਂ ਟੁੱਟਣਗੀਆਂ।
ਇਹਨਾਂ ਨੂੰ ਵੀ ਤੋੜेंगे।
ਦੇਖੋ, ਐਦਾਂ ਦਾ ਬੈਰੀਕੇਡ ਜਾਂ ਐਦਾਂ ਦਾ ਸਿਸਟਮ ਆ ਜਿਹੜੀ ਸਰਹੱਦ ਜੀ ਬਣਾਈ ਆ ਇਹਨਾਂ ਨੇ, ਇਹਦਾ ਇੰਡੀਆ ਪਾਕਿਸਤਾਨ 'ਚ ਵੀ ਨਹੀਂ ਹੈ, ਉੱਥੇ ਵੀ ਸਿਰਫ ਇੱਕ ਤਾਰ ਲੱਗੀ ਹੋਈ ਹੈ। ਤੇ ਇੰਨਾ ਐਦਾਂ ਦੇ ਮਤਲਬ ਜੇ ਇਹਨਾਂ ਨੂੰ ਇਹ ਲੱਗ ਰਿਹਾ ਨਾ ਵੀ ਇਹ ਸਾਨੂੰ ਡਰਾ ਲੈਣਗੇ ਇਹ ਚੀਜ਼ਾਂ ਲਾ ਕੇ, ਇਹ ਅਸੀਂ ਨਹੀਂ ਡਰ ਰਹੇ, ਇਹ ਖੁਦ ਡਰ ਰਹੇ ਆ। ਇਹ ਸਾਡੇ ਤੋਂ ਬਚਾਅ 'ਚ ਇਹਨਾਂ ਨੇ ਸੱਤ ਬੈਰੀਕੇਡਿੰਗ ਕੀਤੀ ਹੈ। ਜੇ ਮਤਲਬ ਇਹ ਨਾ ਡਰਦੇ ਹੁੰਦੇ ਤਾਂ ਇੱਕ ਬੈਰੀਕੇਡਿੰਗ ਲਾ ਦਿੰਦੇ ਵੀ ਭਾਈ ਕੋਈ ਨਾ ਤੋੜ ਦੋ, ਆਜੋ ਅਸੀਂ ਦੇਖ ਲਾਂਗੇ। ਹੁਣ ਇਹ ਤਾਂ ਆਪਣੇ ਆਪਣਾ ਬਚਾਅ ਕਰੀ ਬੈਠੇ ਆ। ਸੋ ਕੋਈ ਗੱਲ ਨਹੀਂ, ਸਰਕਾਰ ਐਡੀ ਨਿਕੰਮੀ ਹੈ, ਰਾਮ ਰਾਜੇ ਦੀਆਂ ਗੱਲਾਂ ਕਰਦੀ ਹੈ, ਰਾਮ ਰਾਜੇ ਦੀ ਗੱਲਾਂ ਕਰਨ ਲੱਗੀ ਨਾ ਸਰਕਾਰ। ਹੁਣ ਕੋਈ ਵੀ ਜਿਹੜਾ ਹਿੰਦੂ ਭਰਾ ਸਾਡਾ ਜਾਂ ਕੋਈ ਸਿੱਖ ਭਰਾ ਜਿਹੜਾ ਇਤਿਹਾਸ ਨੂੰ ਪੜ੍ਹਦਾ ਹੈ, ਇਤਿਹਾਸ ਨੂੰ ਜਾਣਦਾ, ਉਹ ਜਾਣਦਾ ਹੋਊਗਾ ਵੀ ਉਹਨਾਂ ਰਾਮ ਜੀ ਦੇ ਵੇਲੇ ਤਾਂ ਜ਼ੁਬਾਨਾਂ ਦਾ ਬਹੁਤ ਮੁੱਲ ਹੁੰਦਾ ਸੀ। ਜੇ ਕੋਈ ਜ਼ੁਬਾਨ ਕਿਸੇ ਨੇ ਇੱਕ ਰਾਜੇ ਨੇ ਜਾਂ ਦੂਜੇ ਰਾਜੇ ਨੂੰ, ਇੱਕ ਆਮ ਬੰਦੇ ਨੇ ਵੀ ਇੱਕ ਦੂਜੇ ਬੰਦੇ ਨੂੰ ਕਹਿ ਤਾ ਨਾ ਜ਼ੁਬਾਨ ਕਰਤੀ, ਤਾਂ ਉਸ ਜ਼ੁਬਾਨ ਦਾ ਬਹੁਤ ਮੁੱਲ ਹੁੰਦਾ ਸੀ। ਇਹ ਕਾਹਦੇ ਰਾਮ ਰਾਜੇ ਵਾਲੇ ਬੰਦੇ ਆ? ਇਹ ਤਾਂ ਲਿਖ ਕੇ ਦੇ ਕੇ ਮੁੱਕਰ ਗਏ। ਇਹ ਕਾਹਦੇ ਰਾਮ ਰਾਜੇ ਦੇ ਬੰਦੇ ਆ? ਸੋ ਇਹ ਤਾਂ ਰਾਮ ਜੀ ਦਾ ਨਾਮ ਵੀ ਬਦਨਾਮ ਕਰ ਰਹੇ ਆ।
ਬਿਲਕੁਲ। ਭਾਈ ਸਾਹਿਬ ਅ, ਸਰਬੰਸ ਪ੍ਰਤੀਕ ਨੇ ਆਪਣੇ ਵਿਚਾਰ ਸਾਂਝੇ ਕੀਤੇ, ਕਿਸਾਨਾਂ ਨਾਲ ਰਲ ਕੇ ਚੰਗੇ ਗੀਤ ਵੀ ਕੱਢ ਰਹੇ ਔਰ ਸਾਥ ਦੇ ਰਹੇ ਆ। ਜੁੜੇ ਰਹੋ, ਇਸ ਤਰ੍ਹਾਂ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਕਿਸਾਨੀ ਅੰਦੋਲਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।